ਸਰਕਾਰਾਂ ਭਾਵੇਂ ਸਰਕਾਰੀ ਸਕੂਲ ਦਾ ਮਿਆਰ ਉੱਚਾ ਚੁੱਕਣ ਦੇ ਲੱਖ ਦਾਅਵੇ ਕਰਦੀਆਂ ਹੋਣ, ਪਰ ਹਕੀਕਤ ਜੋ ਸੱਚਾਈ ਹੈ, ਇਹ ਉਸ ਦੇ ਉਲਟ ਹੈ। ਪੰਜਾਬ ਦੇ ਬਹੁਤ ਸਾਰੇ ਸਰਕਾਰੀ ਸਕੂਲ ਹਨ ਜਿਸ ਦੇ ਵਿੱਚ ਸਟਾਫ ਦੀ ਘਾਟ ਹੈ ਜਾਂ ਫਿਰ ਉੱਥੇ ਬਿਲਡਿੰਗ ਹੀ ਨਹੀਂ ਹੈ। ਅੱਜ ਸਾਡੀ ਟੀਮ ਜਦੋਂ ਹਲਕਾ ਮਜੀਠਾ ਦੇ ਪੰਜਾਬ ਦੇ ਪ੍ਰਸਿੱਧ ਕਵੀ ਸ਼ਾਹ ਮੁਹੰਮਦ ਦੇ ਪਿੰਡ ਵਡਾਲਾ ਬਰੀਮ ਪੁੱਜੀ, ਜਿੱਥੇ ਸਰਕਾਰੀ ਐਲੀਮੈਂਟਰੀ ਸਕੂਲ ਤਾਂ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸ਼ਾਹ ਮੁਹੰਮਦ ਦੇ ਸਰਕਾਰੀ ਸਕੂਲ ਨੂੰ ਕੋਈ ਰਸਤਾ ਨਹੀਂ ਜਾਂਦਾ। ਜਿਸ ਰਸਤੇ ਦੇ ਸਕੂਲ ਦੇ ਵਿੱਚ ਬੱਚੇ ਪੜ੍ਹਨ ਵਾਸਤੇ ਜਾਂਦੇ ਹਨ ਜਾਂ ਅਧਿਆਪਕ ਜਾਂਦੇ ਹਨ, ਉਹ ਇੱਕ ਚਰਚ ਵੱਲੋਂ 2.5 ਫੁੱਟ ਦਾ ਰਸਤਾ ਦਿੱਤਾ ਗਿਆ, ਉਹ ਵੀ ਤਰਸ ਦੇ ਆਧਾਰ ਤੇ ਸਕੂਲ ਨੂੰ ਰਸਤਾ ਦਿੱਤਾ ਹੋਇਆ। ਪਰ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਅੱਜ ਵੀ ਪਿੰਡ ਵਡਾਲਾ ਦੇ ਸਰਕਾਰੀ ਸਕੂਲ ਨੂੰ ਕੋਈ ਜੋ ਰਸਤਾ ਹੈ ਉਹ ਨਹੀਂ ਹੈ, ਕਿਉਂਕਿ ਜੋ ਮੇਨ ਰਸਤਾ ਹੈ ਉਸ ਦੇ ਉੱਪਰ ਪਾਣੀ ਖੜ੍ਹਾ ਹੋਇਆ ਹੈ। ਇਸੇ ਤਹਿਤ ਹੀ ਗੱਲਬਾਤ ਕਰਦਿਆਂ ਹੋਇਆਂ ਉੱਘੇ ਸਮਾਜ ਸੇਵੀ ਬਲਜੀਤ ਸਿੰਘ ਨੇ ਵਡਾਲਾ ਨੇ ਕੀ ਆਖਿਆ, ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ। ਉਹਨਾਂ ਨੇ ਆਖਿਆ ਕਿ ਪਿੰਡ ਦੇ ਵਿੱਚ ਸਰਕਾਰੀ ਸਕੂਲ ਹੈ, ਪਰ ਉਸ ਨੂੰ ਰਸਤਾ ਨਹੀਂ ਜਾਂਦਾ। ਜਿਹੜਾ ਰਸਤਾ ਜਾਂਦਾ ਹੈ, ਉਹ ਇੱਕ ਚਰਚ ਦੇ ਵਿੱਚੋਂ ਹੋ ਕੇ ਬੱਚੇ ਸਕੂਲ ਜਾਂਦੇ ਹਨ। ਚਰਚ ਵਾਲਿਆਂ ਨੂੰ ਤਰਸ ਦੇ ਆਧਾਰ ਤੇ 2.5 ਫੁੱਟ ਦਾ ਰਸਤਾ ਸਕੂਲ ਨੂੰ ਦਿੱਤਾ ਹੋਇਆ, ਪਰ ਜਿਹੜਾ ਮੇਨ ਗੇਟ ਆ ਉਸ ਦੇ ਅੱਗੇ ਪਾਣੀ ਖੜ੍ਹਾ ਹੋਇਆ ਹੈ ਅਤੇ ਛੱਪੜ ਲੱਗਿਆ ਹੋਇਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਸਮਾਜ ਸੇਵੀ ਬਲਜੀਤ ਸਿੰਘ ਨੇ ਕੀ ਆਖਿਆ, ਤੁਹਾਨੂੰ ਉਹਨਾਂ ਦੀ ਗੱਲ ਸੁਣਾਉਂਦੇ ਹਾਂ।
ਮੇਰਾ ਨਾਮ ਜੀ ਹੈਪੀ ਵਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ। ਇਹ ਹੈ ਜੀ ਜਿਹੜਾ ਸਕੂਲ ਹੈ ਵਡਾਲਾ ਵੀਰਮ ਦੇ ਵਿੱਚ ਹੈ, ਐਲੀਮੈਂਟਰੀ ਸਕੂਲ ਹੈ। ਐਲੀਮੈਂਟਰੀ ਸਕੂਲ ਹੈ ਜਿਹੜਾ ਕਿ ਐਲੀਮੈਂਟਰੀ ਸਕੂਲ ਦੇ ਮੇਨ ਗੇਟ ਦੇ ਅੱਗੇ ਜਿਹੜਾ ਕਿ ਮੁਹੱਲੇ ਦਾ ਸਾਰੀ ਗੰਦਗੀ ਵਾਲਾ ਪਾਣੀ ਜਿਹੜਾ ਵਾ ਕਿ ਮੇਨ ਗੇਟ ਦੇ ਸਕੂਲ ਦੇ ਅੱਗੇ ਖੜ੍ਹਾ ਹੁੰਦਾ ਹੈਗਾ ਵਾ। ਮੇਨ ਗੇਟ ਦੇ ਸਕੂਲ ਦੇ ਅੱਗੇ ਖੜ੍ਹਾ ਹੁੰਦਾ ਕਿ ਜਿਹਦੇ ਨਾਲ ਬਿਮਾਰੀਆਂ ਦਾ, ਡੇਂਗੂ ਦਾ ਕਿ ਕਾਫੀ ਸੱਪ ਠੂੰਹੇ ਨਿਕਲਣ ਦਾ ਡਰ ਹੈ ਕਿ ਬੱਚਿਆਂ ਨੂੰ ਲੜਨ ਦਾ ਡਰ ਹੈਗਾ ਵਾ, ਜਾਨੀ ਨੁਕਸਾਨ ਨੂੰ ਉਹਨਾਂ ਦੇ ਨੂੰ ਖਤਰਾ ਹੈਗਾ ਵਾ। ਇਹ ਹੈ ਜਿਹੜਾ ਲਾਗੇ ਆਂਗਣਵਾੜੀ ਦਾ ਸਕੂਲ ਵੀ ਹੈ ਜਿਹੜਾ, ਉਹ ਵੀ ਨਾਲ ਹੀ ਹੈਗਾ ਵਾ, ਜਿਸ ਦਾ ਕਰਕੇ ਕਿ ਜਿਹੜੇ ਬੱਚੇ ਆ ਹੁਣ ਐਲੀਮੈਂਟਰੀ ਸਕੂਲ ਦੇ ਵਿੱਚ ਸ਼ਿਫਟ ਕੀਤੇ ਗਏ ਆ ਕਿ ਬਿਲਡਿੰਗ ਨਾ ਡਿੱਗ ਪਈ। ਹੁਣ ਇਹ ਇੰਨੇ ਪੈਸੇ ਲਾ ਕੇ ਬਿਲਡਿੰਗ ਬਣੀ ਹੋਈ ਆ, ਜੇਕਰ ਇਹਦੀ ਕੋਈ ਆਪਾਂ ਸਾਂਭ ਸੰਭਾਲ ਨਹੀਂ ਹੈਗਾ ਤੇ ਕੀ ਫਾਇਦਾ ਕੀ ਹੈ?
ਇਹ ਕਿੰਨੀ ਦੇਰ ਤੋਂ ਚੱਲਦਾ ਪਿਆ ਇੱਦਾਂ ਸਕੂਲ ਦਾ ਸਿਸਟਮ?
ਇਹ ਜੀ 7-8 ਸਾਲ ਤੋਂ ਪਾਣੀ ਜਿਹੜਾ ਵਾ ਇੱਦਾਂ ਹੀ ਪੈ ਰਿਹਾ ਹੈਗਾ ਵਾ।
ਜੀ।
7-8 ਸਾਲ ਤੋਂ ਪਾਣੀ ਜਿਹੜਾ ਵਾ ਸਕੂਲ ਦੇ ਗੇਟ ਦੇ ਅੱਗੇ ਪੈ ਰਿਹਾ। ਕਿਸੇ ਮੋਤਬਾਰ ਨੂੰ, ਕਿਸੇ ਨੂੰ ਕੋਈ ਨਹੀਂ ਹੈਗਾ ਇੱਥੇ। ਜੀ। ਫਿਕਰ ਨਹੀਂ ਹੈਗੀ। ਕਿਉਂਕਿ ਫਿਕਰ ਕਿਉਂ ਨਹੀਂ ਹੈਗੀ? ਕਿਉਂਕਿ SC ST ਗਰੀਬ ਵਰਗ ਦੇ ਜਿਹੜੇ ਬੱਚੇ ਆ ਇੱਥੇ ਪੜ੍ਹਦੇ ਹੋਏ ਆ, ਜਿਨ੍ਹਾਂ ਨੂੰ ਕੋਈ ਫਿਕਰ ਨਹੀਂ ਹੈਗੀ। ਹੁਣ ਜੇਕਰ ਮੁੱਦਾ ਕੋਈ ਹੋਰ ਹੁੰਦਾ, ਕਿਸੇ ਹੋਰ ਕਿਸੇ ਸਕੂਲ ਦਾ ਮੁੱਦਾ ਹੁੰਦਾ ਤੇ ਕਿਉਂ ਨਾ ਹੱਲ ਹੁੰਦਾ? ਕਿਉਂ ਨਹੀਂ ਹੁੰਦਾ? ਕਿਉਂਕਿ ਗਰੀਬ ਵਰਗ ਦੇ ਬੱਚੇ ਪੜ੍ਹਦੇ ਪਏ ਆ।
ਜੀ।
ਜਿਨ੍ਹਾਂ ਨੂੰ ਮਤਲਬ ਬਿਮਾਰੀਆਂ ਦਾ ਬਿਲਕੁਲ, ਇੱਕ ਦੋ ਬੱਚਾ ਤਾਂ ਬਿਮਾਰ ਵੀ ਹੋ ਚੁੱਕਿਆ ਸੀ, ਜਿਸ ਦੇ ਕਾਰਨ ਕਿ ਇੰਨੀ ਗੰਦਗੀ ਇੱਥੇ ਫੈਲਦੀ ਹੈ, ਇੱਥੇ ਇੰਨੀ ਵਾਸ਼ਨਾ ਆ ਰਹੀ ਹੈ ਕਿ ਖਲੋਤਾ ਨਹੀਂ ਜਾ ਰਿਹਾ ਹੈਗਾ। ਬਟ ਫਿਰ ਵੀ ਕਿਸੇ ਮੋਤਬਾਰ, ਕਿਸੇ ਮੈਂਬਰ ਨੂੰ, ਕਿਸੇ ਪੰਚ ਨੂੰ, ਕਿਸੇ ਸਰਪੰਚ ਨੂੰ, ਕਿਸੇ ਨੰਬਰਦਾਰ ਨੂੰ, ਪਿੰਡ ਵਡਾਲੇ ਦੇ ਨੂੰ, ਕਿਸੇ ਨੂੰ ਕੋਈ ਫਿਕਰ ਨਹੀਂ ਹੈਗਾ।
ਇਸ ਸੰਬੰਧੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਗਿਆ ਜੀ?
ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਨਹੀਂ ਗੱਲ ਲਿਆਂਦੀ ਗਈ। ਇਹ ਜੀ ਚਿੱਠੀ ਆਪਾਂ DC ਸਾਹਿਬ ਨੂੰ ਇੱਕ ਕੱਢੀ ਹੋਈ ਆ, ਇੱਕ CM ਸਾਹਿਬ ਨੂੰ ਚਿੱਠੀ ਕੱਢੀ ਗਈ ਹੋਈ ਆ, ਜਿਹੜੀ ਹੈ ਕਿ ਅਜੇ ਤੱਕ ਕੋਈ ਇਹਦਾ ਜਿਹੜਾ ਕਿ ਹੱਲ ਨਹੀਂ ਕੀਤਾ ਹੋਇਆ, ਜਿਹੜੀ ਹੈ ਕਿ 28/8/24 ਦੀ ਚਿੱਠੀ ਕੱਢੀ ਹੋਈ ਹੈ।
ਜਿੱਦਾਂ ਸੀਐਮ ਨੂੰ ਕਹਿੰਦੇ ਪਏ, ਆਪਣੇ ਸੀਐਮ ਭਗਵੰਤ ਸਿੰਘ ਮਾਨ ਤੇ ਕਹਿੰਦੇ ਕਿ ਜਿਹੜੇ ਸਕੂਲ ਆ ਉਹ ਸਾਰੇ ਹੀ ਸਮਾਰਟ ਬਣਾ ਦਿੱਤੇ ਗਏ ਆ, ਐਮੀਨੈਂਸ ਸਕੂਲ ਤਿਆਰ ਕੀਤੇ ਆ, ਕਰੋੜਾਂ ਰੁਪਏ ਲਾ ਕੇ ਜਿਹੜਾ ਉਹ ਸਕੂਲ ਦਾ ਮਨਾਰਾ ਉੱਚਾ ਕੀਤਾ ਜਾ ਰਿਹਾ।
ਮਾਨ ਸਾਹਿਬ ਕਹਿ ਤੇ ਰਹੇ ਆ, ਤੇ ਹੁਣ 28 ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਿਆ, ਤੁਸੀਂ ਦੇਖ ਲਓ ਕੀ ਹਾਲ ਹੋ ਰਿਹਾ ਵਾ। ਪਰ ਇਹਨਾਂ ਪਾਣੀ ਪੈ ਰਿਹਾ ਹੈਗਾ, ਕੋਈ ਸਾਰ ਹੀ ਨਹੀਂ ਲੈ ਰਿਹਾ। ਇੱਥੇ ਗੰਦਗੀ ਇੰਨੀ ਫੈਲ ਰਹੀ ਆ ਕਿ ਕੋਈ ਹੈ ਹੀ ਨਹੀਂ ਹੈਗਾ। ਕਿਉਂ ਨਹੀਂ ਹੈਗਾ? ਕਿਉਂਕਿ ਗਰੀਬ ਵਰਗ ਦੇ ਬੱਚੇ ਪੜ੍ਹਦੇ ਹੈਗੇ ਆ ਨਾ। ਗੱਲ ਤੇ ਉਹੀ ਹੈ ਵੀ ਗਰੀਬ ਵਰਗ ਦੇ ਬੱਚੇ ਪੜ੍ਹਦੇ ਆ, ਕਿਉਂ ਨਹੀਂ ਕੋਈ ਸਾਰ ਲਈ ਜਾ ਰਹੀ? ਕੱਲ੍ਹ ਨੂੰ ਜੇਕਰ ਬਿਲਡਿੰਗ ਡਿੱਗ ਪੈਂਦੀ ਆ, ਇੰਨੇ ਬੱਚਿਆਂ ਦਾ ਕੱਲ੍ਹ ਨੂੰ ਵੀ ਤਾਂ ਐਕਸ਼ਨ ਲੈਣਾ ਹੀ ਆ। ਜੇਕਰ ਕੱਲ੍ਹ ਨੂੰ ਪ੍ਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ ਕੋਈ ਗੱਲਬਾਤ ਹੋ ਜਾਂਦੀ ਆ, ਹੁਣ ਉਹ ਇੰਨਾ ਪਾਣੀ ਜਿਹੜਾ ਨੀਹਾਂ ਦੇ ਵਿੱਚ ਜਾ ਰਿਹਾ ਵਾ, ਜੇ ਕੱਲ੍ਹ ਨੂੰ ਬਿਲਡਿੰਗ ਡਿੱਗ ਪੈਂਦੀ ਆ ਤਾਂ ਜ਼ਿੰਮੇਵਾਰ ਕੌਣ ਹੋਏਗਾ?
ਇਸੇ ਤਹਿਤ ਜਦੋਂ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਕਈ ਵਾਰੀ ਉਹਨਾਂ ਨੇ ਬੀਡੀਪੀਓ ਦਫ਼ਤਰ ਵਿਖੇ ਮਤੇ ਪਾਏ ਹਨ, ਪਰ ਉਹਨਾਂ ਨੂੰ ਅਜੇ ਤੱਕ ਕੋਈ ਵੀ ਮਤੇ ਦਾ ਜਵਾਬ ਸਹੀ ਤਰ੍ਹਾਂ ਨਹੀਂ ਮਿਲਿਆ। ਇਸ ਮੌਕੇ ਸਰਪੰਚ ਨੇ ਕੀ ਗੱਲਬਾਤ ਕਰਦੇ ਹੋਇਆਂ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਚਰਚਾ ਹੋਈ ਆ ਪਿੰਡ ਵਾਸੀਆਂ ਵੱਲੋਂ ਵੀ ਕਿ ਇਹ ਰਸਤਾ ਜਿਹੜਾ ਸਕੂਲ ਨੂੰ ਦਿੱਤਾ ਜਾਵੇ।
ਹਾਂਜੀ।
ਪਰ ਕੁਝ ਬੰਦੇ ਪਿੰਡ ਦੇ ਹੀ ਆ, ਉਹ ਉਹਨਾਂ ਦੀ ਗਾੜੀ ਜਗ੍ਹਾ, ਉਹਨਾਂ ਦੀ ਵੀ ਨਹੀਂ ਗਾੜੀ ਜਗ੍ਹਾ, ਵਕਫ ਬੋਰਡ ਦੀ ਆ। ਵਕਫ ਬੋਰਡ ਦੀ ਜਗ੍ਹਾ ਹੋਣ ਕਰਕੇ ਵੀ ਉਹ ਬਾਵਜੂਦ ਵੀ ਪਾਣੀ ਦੀ ਨਿਕਾਸੀ ਨਹੀਂ ਹੋਣ ਦਿੰਦੇ।
ਅੱਛਾ ਜੀ।
ਇਸ ਗੱਲ ਨੂੰ ਕੋਈ 10-12 ਸਾਲ ਹੋ ਹੀ ਗਏ ਤਕਰੀਬਨ।
ਹਾਂਜੀ।
ਬੜੀ ਵਾਰੀ ਕੋਸ਼ਿਸ਼ ਕੀਤੀ ਆ, ਹਾਂਜੀ, ਪੰਚਾਇਤ ਨੇ ਕਿ ਇਹ ਰਸਤਾ ਜਿਹੜਾ ਵਾ ਸਕੂਲ ਨੂੰ ਦਿੱਤਾ ਜਾਵੇ।
ਹਾਂਜੀ।
ਪਰ ਨਹੀਂ, ਦੂਸਰੀ ਪਾਰਟੀ ਜਦੋਂ ਵੀ ਆਪਾਂ ਕੋਈ ਮਸਲਾ ਹੱਲ ਹੁੰਦਾ ਵਾ, ਦੂਸਰੀ ਪਾਰਟੀ ਆ ਕੇ ਇਕੱਠੀ ਖੜੀ। ਕਾਰਵਾਈ ਤੇ ਕੋਈ ਹੋਈ ਨਹੀਂ ਗੀ, ਨਾ ਬੀਡੀਓ ਸਾਹਿਬ ਵੱਲੋਂ ਹੋਈ ਆ। ਉਹ ਵੀ ਆ ਕੇ ਇੱਥੇ ਹੁਣ ਜਦੋਂ ਆਉਂਦੇ ਆ ਜਾਂ ਫਿਰ ਕਿਸੇ ਪਿੱਛੋਂ ਕਿਸੇ ਮੰਤਰੀ ਦਾ ਫੋਨ ਆ ਜਾਂਦਾ, "ਆ ਜਾਓ ਜੀ, ਇਹਨੂੰ ਬੰਦ ਕਰ ਦਿਓ, ਰਹਿਣ ਦਿਓ, ਖਲੋਤਾ ਉੱਥੇ ਹੀ।" ਇਹ ਫੋਨਾਂ ਤੇ ਕੰਮ ਚੱਲਦਾ ਸਾਰਾ ਹੀ।
ਠੀਕ ਹੈ ਜੀ।
ਇਸੇ ਤਹਿਤ ਹੀ ਇਸ ਮਾਮਲੇ ਸੰਬੰਧੀ ਜਦੋਂ ਬੀਡੀਪੀਓ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਉਹ ਮੌਕੇ ਤੇ ਨਹੀਂ ਮਿਲੇ। ਉਹਨਾਂ ਦੇ ਸੈਕਟਰੀ ਨੇ ਆਖਿਆ ਕਿ ਉਹਨਾਂ ਦੇ ਧਿਆਨ ਵਿੱਚ ਤੁਸੀਂ ਜੋ ਗੱਲ ਲਿਆਂਦੀ ਹੈ, ਉਸ ਦੀ ਉਹ ਜਾਂਚ ਕਰਨਗੇ। ਕੱਲ੍ਹ ਪਿੰਡ ਵਿੱਚ ਜਾ ਕੇ ਇਸ ਦੀ ਜਾਂਚ ਕਰਨਗੇ ਕਿ ਪਿੰਡ ਵਿੱਚ ਸਰਕਾਰੀ ਸਕੂਲ ਜੋ ਬਣਿਆ ਹੈ, ਉਸ ਨੂੰ ਰਸਤਾ ਕਿਉਂ ਨਹੀਂ ਜਾਂਦਾ। ਉਹਨਾਂ ਨੇ ਆਖਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਜਲਦ ਹੀ ਇਸ ਦਾ ਮਾਮਲੇ ਦਾ ਮਸਲਾ ਹੱਲ ਕੀਤਾ ਜਾਵੇਗਾ।
ਐਲੀਮੈਂਟਰੀ ਸਰਕਾਰੀ ਵਡਾਲਾ ਪਿੰਡ ਆ ਜੀ, ਜਿੱਥੇ ਕਿ ਸਰਕਾਰੀ ਸਕੂਲ ਨੂੰ ਰਸਤਾ ਹੀ ਕੋਈ ਨਹੀਂ ਜਾ ਰਿਹਾ ਜੀ। ਤੇ ਪਿੰਡ ਵਾਲੇ ਸਰਪੰਚ ਸਾਹਿਬ ਨਾਲ ਗੱਲ ਕੀਤੀ ਗਈ ਹੈ ਜੀ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਵੱਲੋਂ ਬਾਰ-ਬਾਰ ਮਤੇ ਪਾ ਕੇ ਦਿੱਤੇ ਗਏ ਆ, ਪਰ ਬੀਡੀਓ ਸਾਹਿਬ ਜਿਹੜੇ ਸਿਆਸਤ ਦੇ ਅਧੀਨ ਆ ਕੇ ਉਹਨਾਂ ਵੱਲੋਂ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਗਈ।
ਵੇਖੋ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ। ਇਹ ਜਿਹੜੀ ਗੱਲ ਆ, ਅੱਜ ਸਾਨੂੰ ਤੁਹਾਡੇ ਮਾਧਿਅਮ ਨਾਲ ਹੀ ਪਤਾ ਲੱਗਾ ਵਾ ਵੀ ਕਿ ਇਦਾਂ ਦਾ ਮਸਲਾ ਵਾ ਵਡਾਲੇ ਸਕੂਲ ਦੇ ਵਿੱਚ। ਤੇ ਕੋਈ ਗੱਲ ਨਹੀਂ, ਮੈਂ ਵੈਸੇ ਮੇਰੀ ਉਹਨਾਂ ਨਾਲ ਗੱਲ ਹੋਈ ਆ, ਪਿੰਡ ਦਾ ਮੁੰਡਾ ਹੈਪੀ, ਉਹਨਾਂ ਨਾਲ ਗੱਲ ਹੋਈ ਆ, ਕੱਲ੍ਹ ਨੂੰ ਅਸੀਂ ਮੌਕਾ ਦੇਖਣਾ। ਬਾਕੀ ਜਿਹੜੀ ਸਿਆਸਤੀ ਵਾਲੀ ਗੱਲ ਆ, ਕੋਈ ਗੱਲ ਨਹੀਂ ਇਹੋ ਜਿਹਾ, ਇਹ ਤੇ ਮਤਲਬ ਹਰ ਸਰਕਾਰ ਹੀ ਚਾਹੁੰਦੀ ਆ ਵੀ ਜਿਹੜਾ ਸਕੂਲਾਂ ਦਾ ਵਾ ਮਿਆਰ ਜਿਹੜਾ ਉੱਪਰ ਉੱਠਿਆ ਹੋਣਾ ਚਾਹੀਦਾ। ਤੇ ਸਰਕਾਰ ਵੱਲੋਂ ਜਾਂ ਸਾਨੂੰ ਕੋਈ ਇਹੋ ਜਿਹਾ ਇਦਾਂ ਦਾ ਕੋਈ ਨਹੀਂ ਹੈਗਾ ਵੀ ਕਿਸੇ ਸਿਆਸਤੀ ਬੰਦੇ ਨੇ ਕੋਈ ਡੱਕਿਆ ਹੋਵੇ। ਨਹੀਂ, ਉਹ ਚਲੋ ਮੈਨੂੰ ਪਹਿਲਾਂ ਤਾਂ ਪਤਾ ਨਹੀਂ, ਹੁਣ ਮੇਰੇ ਧਿਆਨ 'ਚ ਜਿਹੜੀ ਗੱਲ ਆਈ ਆ, ਮੈਂ ਇਹਨੂੰ ਜਿਹੜਾ ਵਾ ਇਹਨੂੰ ਪਹਿਲ ਦੇ ਆਧਾਰ ਤੇ ਸਾਰੇ ਕੰਮ ਛੱਡ ਕੇ ਕੱਲ੍ਹ ਨੂੰ ਇੱਕ ਵਾਰੀ ਮੌਕਾ ਦੇਖੂੰਗਾ। ਮੌਕਾ ਦੇਖ ਕੇ ਜੋ ਵੀ ਉਹਦੀ ਬਣਦੀ ਆ ਜਾਂ ਰਸਤਾ ਜਿਹਨੇ ਵੀ ਕੋਈ ਉਹਦਾ ਬਲੌਕ ਕੀਤਾ ਵਾ, ਉਹ ਹੀ ਛੁਡਵਾਵਾਂਗੇ ਰਸਤਾ।